ਜਸਵੀਰ ਨੂੰ ਮਿਲੇ ਜਸਵੀਰਪਾਲ ਬਾਈ ਨੂੰ ਮਿਲੇ ਆ ਜੀ ਕਲਵਿੰਦਰ ਬੱਲੇ ਬਾਈ ਨੂੰ ਮਿਲੇ ਆ ਸੋ ਅੱਗੇ ਨਾਲੋਂ ਬਹੁਤ ਰਿਕਵਰੀ ਹੋਣ ਲੱਗੀ ਆ ਸੋ ਸਾਰੇ ਲੋਕਾਂ ਦੇ ਪਿਆਰ ਕਰਨ ਵਾਲਿਆਂ ਦੀਆਂ ਦੁਆਵਾਂ ਅਰਦਾਸਾਂ ਕੰਮ ਕਰਨ ਲੱਗੀਆਂ ਸੋ ਤੁਹਾਨੂੰ ਵੀ ਜਿੰਨੇ ਆਪਣੇ ਪੰਜਾਬ মিডিਆ ਵਾਲੇ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਸਭ ਨੂੰ ਬਸ ਸੁੱਖ ਦਾ ਸਨੇਹਾ ਦਿਓ ਸਾਰਿਆਂ ਨੂੰ ਇਹੀ ਬੇਨਤੀ ਕਰੋ ਵੀ ਅਰਦਾਸਾਂ ਕਰੋ ਕਿਉਂਕਿ ਕਈ ਵਾਰੀ ਜਿੱਥੇ ਦਵਾਈ ਕੰਮ ਨਹੀਂ ਕਰਦੀ ਉੱਥੇ ਦੁਆਵਾਂ ਕੰਮ ਕਰਦੀਆਂ ਸੋ ਉਹ ਦੁਆਵਾਂ ਨੇ ਕੰਮ ਕੀਤਾ ਸੋ ਕਿ ਵਾਈ ਕਰੂ ਹੁਣ ਅੱਗੇ ਨਾਲੋਂ ਰਿਕਵਰ ਹੋਣ ਲੱਗਿਆ ਆ ਪਰਿਵਾਰ ਨਾਲ ਗੱਲਬਾਤ ਹੋਈ ਏ ਸਰ ਤੋਂ ਹਾਂਜੀ ਸਾਰੇ ਉੱਥੇ ਹੀ ਆਈ ਸਾਰੇ ਠੀਕ ਠਾਕ ਆ ਹੁਣ ਹੌਂਸਲੇ ਚਾ ਕਿਉਂਕਿ ਜਦੋਂ ਨੂੰ ਡਾਕਟਰ ਨੇ ਸਮੇਂ ਦੱਸਿਆ ਵੀ ਕਿਉਂਕਿ ਉਹਨਾਂ ਦੇ ਚਿਹਰਿਆਂ ਤੋਂ ਪਤਾ ਲੱਗ ਜਾਂਦਾ ਵੀ ਉਹ ਪਤਾ ਲੱਗ ਰਿਹਾ ਕੋਈ ਕੁਝ ਪੋਜ਼ਿਟਿਵ ਵਾਈਬ ਸਾਨੂੰ ਆ ਰਹੀ ਆ ਯਾਨੀ ਇੰਪਰੂਵਮੈਂਟ ਹਾਂਜੀ ਹਾਂਜੀ ਬਿਲਕੁਲ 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 ਅਸੀਂ ਕੱਲ ਵੀ ਇੱਥੇ ਸੀ ਅੱਜ ਫੇਰ ਇੱਥੇ ਆ ਕੱਲ ਦੇ ਨਾਲੋਂ ਕਿੰਨਾ ਫਰਕ ਲੱਗਾ ਕਿਹੜੀ ਚੀਜ਼ ਚ ਫਰਕ ਲੱਗਾ ਹਾਂਜੀ ਕੱਲ ਕੱਲ ਤੁਹਾਨੂੰ ਐਵੇਂ ਕਹਦੀ ਅਸੀਂ ਵੀ ਥੋੜਾ ਜਿ ਸੋ ਹੁਣ ਸਵੇਰੇ ਮਿਲੇ ਹੁਣ ਠੀਕ ਆ ਰਿਕਵਰ ਹੋਣ ਲੱਗਿਆ ਮਤਲਬ ਹਾਂਜੀ ਪਰਿਵਾਰਤ ਮਤਲਬ ਕੀ ਕਹ ਸਾਰਾ ਸਿਸਟਮ ਸਭ ਠੀਕ ਠਾਕ ਹੈ ਜੀ ਬਸ ਇਹੀ ਸਭ ਨੂੰ ਸੁਖ ਦਸਨੇਹਾ ਦਿਓ ਵੀ ਸਾਰੇ ਅਰਦਾਸਾਂ ਬਸ ਬੇਨਤੀਆਂ ਚ ਲੱਗੇ ਰਹੋ ਵਾਇਗੁਰੂ ਛੇਤੀ ਭਲਾ ਕਰੇ ਬਹੁਤ ਬਹੁਤ ਧੰਨਵਾਦ ਬੀਰੇ ਨੂੰ ਮਿਲੇ ਜਸ ਜਸਪਾਲ ਬਾਈ ਨੂੰ ਮਿਲੇ ਆ ਜੀ ਕਲਵਿੰਦਰ ਬੱਲੇ ਬਾਈ ਨੂੰ ਮਿਲੇ ਆ ਸੋ ਅੱਗੇ ਨਾਲੋਂ ਬਹੁਤ ਰਿਕਵਰੀ ਹੋਣ ਲੱਗੀ ਆ ਸੋ ਸਾਰੇ ਲੋਕਾਂ ਦੇ ਪਿਆਰ ਕਰਨ ਵਾਲਿਆਂ ਦੀਆਂ ਦੁਆਵਾਂ ਅਰਦਾਸਾਂ ਕੰਮ ਕਰਨ ਲੱਗੀਆਂ ਸੋ ਤੁਹਾਨੂੰ ਵੀ ਜਿੰਨੇ ਆਪਣੇ ਪੰਜਾਬ মিডিਆ ਵਾਲੇ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਸਭ ਨੂੰ بس ਸੁੱਖ ਦਾ ਸਨੇਹਾ ਦਿਓ ਸਾਰਿਆਂ ਨੂੰ ਇਹੀ ਬੇਨਤੀ ਕਰੋ ਵੀ ਅਰਦਾਸਾਂ ਕਰੋ ਕਿਉਂਕਿ ਕਈ ਵਾਰੀ ਜਿੱਥੇ ਦਵਾਈ ਕੰਮ ਨਹੀਂ ਕਰਦੀ ਉੱਥੇ ਦੁਆਵਾਂ ਕੰਮ ਕਰਦੀਆਂ ਸੋ ਉਹ ਦੁਆਵਾਂ ਨੇ ਕੰਮ ਕੀਤਾ ਸੋ ਵੈਗਰੂ ਹੁਣ ਅੱਗੇ ਨਾਲ ਰਿਕਵਰ ਹੋਣ ਲੱਗਿਆ ਹੈ ਪਰਿਵਾਰ ਨਾਲ ਗੱਲਬਾਤ ਹੋਈ ਹੈ ਸਰ ਤੋਂ ਹਾਂਜੀ ਉਹ ਸਾਰੇ ਉੱਥੇ ਹੀ ਹੈ ਸਾਰੇ ਠੀਕ ਠਾਕ ਆ ਹੁਣ ਹੌਸਲੇ ਚਾ ਕਿਉਂਕਿ ਜਦੋਂ ਡਾਕਟਰ ਨੇ ਸਮੇਂ ਦੱਸਿਆ ਵੀ ਕਿਉਂਕਿ ਉਹਨਾਂ ਦੇ ਚਿਹਰਿਆਂ ਤੋਂ ਪਤਾ ਲੱਗ ਜਾਂਦਾ ਵੀ ਉਹ ਪਤਾ ਲੱਗ ਰਿਹਾ ਕੁਝ ਪੋਜ਼ਿਟਿਵ ਵਾਈਬ ਸਾਨੂੰ ਆ ਰਹੀ ਹੈ। ਯਾਨੀ ਇੰਪਰੂਵਮੈਂਟ ਹਾਂਜੀ ਹਾਂਜੀ ਬਿਲਕੁਲ ਬਿਲਕੁਲ ਬਿਲਕੁਲ। ਅਸੀਂ ਕੱਲ ਵੀ ਇੱਥੇ ਸੀ ਅੱਜ ਫੇਰ ਇੱਥੇ ਹੋ। ਕੱਲ ਦੇ ਨਾਲੋਂ ਕਿੰਨਾ فرق ਲੱਗਦਾ ਕਿਹੜੀ ਚੀਜ਼ 'ਚ ਫਰਕ ਆ। ਹਾਂਜੀ ਕੱਲ ਕੱਲ ਤੁਹਾਨੂੰ ਐਵੇਂ ਕਹਦੀ ਅਸੀਂ ਵੀ ਥੋੜਾ ਜਿਹਾ ਮਤਲਬ ਟੈਨਸ਼ਨ ਦੇ ਵਿੱਚ ਸਾਰੇ ਸੀਗੇ ਕਿਉਂਕਿ ਜਿਵੇਂ ਜਿਵੇਂ ਨਿਊਜ਼ਾਂ ਆ ਰਹੀਆਂ ਸੀਗੀਆਂ। ਸੋ ਹੁਣ ਸਵੇਰੇ ਮਿਲੇ ਹੁਣ ਠੀਕ ਆ ਰਿਕਵਰ ਹੋਣ ਲੱਗਿਆ ਮਤਲਬ ਹਾਂਜੀ ਪਰਿਵਾਰਤ ਮਤਲਬ ਕੀ ਕਹ ਸਾਰਾ ਸਿਸਟਮ ਸਭ ਠੀਕ ਠਾਕ ਹੈ ਜੀ ਬਸ ਇਹੀ ਸਭ ਨੂੰ ਸੁੱਖ ਦਾ ਸੁਨੇਹਾ ਦਿਓ ਵੀ ਸਾਰੇ ਅਰਦਾਸਾਂ ਬਸ ਬੇਨਤੀਆਂ ਚ ਲੱਗੇ ਰਹੋ ਵਾਹਿਗੁਰੂ ਸੇਤੀ ਭਲਾ ਕਰੇ ਬਹੁਤ ਬਹੁਤ ਧੰਨਵਾਦ